ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ ਦੋ ਹਜ਼ਾਰ ਇੱਕ ਸੌ ਬਾਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਵੀਹ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਗਿਆਰਾਂ ਹਥਿਆਰ ਅਤੇ ਚਾਰ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਔਰ ਐਸਪੀਡੀ ਸਾਹਿਬ ਸਰਬਜੀਤ ਰਾਏ ਜੀ ਸਾਹਿਬ, ਇਹ ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਪੂਰੇ ਪੰਜਾਬ ਵਿੱਚ ਮੁਹਿੰਮ ਜਿਹੜੀ ਚੱਲ ਰਹੀ ਆ, ਇਸ ਤਹਿਤ ਜਿਹੜੀ ਆ ਸਾਨੂੰ ਇੱਕ ਵੱਡੀ ਕੱਲ੍ਹ ਸਫਲਤਾ ਹਾਸਲ ਹੋਈ ਕਿ ਪਿੰਡ ਰੁੜਕਾ ਕਲਾਂ ਦੇ ਵਿੱਚ ਇੱਕ ਬਹਾਦਰ ਸਿੰਘ ਔਰ ਦੂਸਰਾ ਹੈਗਾ ਇਹਦਾ ਭਰਾ ਸੁਖਦੇਵ ਸਿੰਘ, ਇਹ ਘਰ ਦੇ ਵਿੱਚ ਹੀ ਇਹਨਾਂ ਨੇ ਜਿਹੜੇ ਡਰੰਮ ਪਾਏ ਹੋਏ ਸੀਗੇ ਔਰ ਔਰ ਕੱਲ੍ਹ ਰਾਤ ਦੇ ਸਮੇਂ ਇਹ ਜਿਹੜੀ ਭੱਠੀ ਲਾ ਕੇ, ਕਾਫੀ ਵੱਡੀ ਭੱਠੀ ਲਾ ਕੇ ਜਿਹੜੀ ਹੈਗੀ ਆ ਉਹ ਸ਼ਰਾਬ ਜਿਹੜੀ ਕੱਢ ਰਹੇ ਸੀਗੇ। ਜਦੋਂ ਸਾਨੂੰ ਮੁਖਬਰ ਖਾਸ ਦੇ ਇਤਲਾਹ ਦਿੱਤੀ ਤੇ ਅਸੀਂ ਜਾ ਕੇ ਉੱਥੇ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਘਰ ਤੇ ਰੇਡ ਕੀਤਾ ਔਰ ਚੌਂਕੀ ਇੰਚਾਰਜ ਰੁੜਕਾ ਕਲਾਂ ਨੂੰ ਮੈਂ ਉੱਥੇ ਮੌਕੇ ਤੇ ਭੇਜਿਆ, ਆਪ ਵੀ ਮੈਂ ਮੌਕੇ ਤੇ ਪਹੁੰਚ ਗਿਆ ਔਰ ਸਾਰੇ ਜਾ ਕੇ ਸਰਚ ਕੀਤੀ ਤੇ ਭੱਠੀ ਚੱਲ ਰਹੀ ਸੀਗੀ ਤੇ ਚਾਲੂ ਭੱਠੀ ਅਸੀਂ ਫੜੀ ਆ ਤੇ ਉਸ ਦੌਰਾਨ ਅਸੀਂ ਦੋ ਜਿਹੜੇ ਬੰਦੇ ਉੱਥੇ ਜਿਹੜੇ ਇਹਨਾਂ ਦੇ ਨਾਲ ਰਿਲੇਟਡ ਸੀਗੇ ਉਹ ਅਸੀਂ ਫੜ ਲਏ ਆ, ਉਹ ਕੱਢ ਰਹੇ ਸੀ ਸ਼ਰਾਬ ਨਾਲ। ਤੇ ਜਿਹੜਾ ਬਹਾਦਰ ਸਿੰਘ ਆ ਤੇ ਸੁਖਦੇਵ ਸਿੰਘ, ਉਹ ਜਦੋਂ ਅਸੀਂ ਘਰ ਨੂੰ ਘੇਰਾ ਪਾਇਆ ਤੇ ਉਹ ਕਿਸੇ ਤਰੀਕੇ ਨਾਲ ਕਿਸੇ ਗੁਪਤ ਰਾਹ ਦੇ ਰਾਹੀਂ ਜਿਹੜੇ ਉਹ ਬਾਹਰ ਚਲੇ ਗਏ। ਇਸ ਦੌਰਾਨ ਅਸੀਂ ਕੱਲ੍ਹ ਪਹਿਲੋਂ ਅਸੀਂ ਸਾਢੇ ਚਾਰ ਸੌ ਲੀਟਰ ਲਾਹਣ ਔਰ ਡੇਢ ਸੌ ਲੀਟਰ ਦੇਸੀ ਸ਼ਰਾਬ ਜਿਹੜੀ ਆ ਉੱਥੋਂ ਮੌਕੇ ਤੇ ਜਿਹੜੀ ਆ ਉਹ ਬਰਾਮਦ ਕੀਤੀ ਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਔਰ ਫਿਰ ਜਾ ਕੇ ਘਰ ਤੇ ਜਦੋਂ ਦਿੱਤੀ ਹੋਈ ਨਿਸ਼ਾਨਦੇਹੀ ਤੇ ਸਰਚ ਕਰਾਈ ਆ ਤੇ ਹਵੇਲੀ ਦੇ ਵਿੱਚੋਂ ਅਸੀਂ ਚਾਰ ਡਰਮ ਜਿਹੜੇ ਹੈਗੇ ਨੇ ਉਹ ਲਾਹਣ ਦੇ ਦੱਬੇ ਹੋਏ ਜਿਹੜੇ ਸੀਗੇ ਉਹ ਜਾ ਕੇ ਅਸੀਂ ਪੱਟੇ ਆ, ਜਿਹਦੇ ਵਿੱਚੋਂ ਇਹ ਉਹ ਜਿਹੜੀ ਸ਼ਰਾਬ ਸੀਗੀ ਉਹ ਲਾਹਣ ਕੱਢ ਕੇ ਬਾਹਰ ਇੱਕ ਕੁੱਪੀ ਦੇ ਨਾਲ ਤੇ ਉਹ ਉਹਦੇ ਨਾਲ ਸ਼ਰਾਬ ਕੱਢਦੇ ਸੀਗੇ। ਪਰ ਜਦੋਂ ਅਸੀਂ ਕਦੀ ਰੇਡ ਕਰਦੇ ਸੀ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਸ਼ਰਾਬ ਜਿਹੜੀ ਇਹਨਾਂ ਕਿੱਥੇ ਪਾਈ ਹੋਈ ਆ, ਪਰ ਉਹ ਡਰਮ ਜਿਹੜੇ ਦੱਬੇ ਹੋਏ ਕੱਲ੍ਹ ਸਾਨੂੰ ਮਿਲੇ ਆ, ਜਿਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਪੰਤਾਲੀ ਐਕਸਾਈਜ਼ ਐਕਟ ਦੀਆਂ ਧਾਰਾ ਲਾ ਕੇ ਤੇ ਇਹ ਜਿਹੜਾ ਬੀ ਐਨ ਐਸ ਦੇ ਵਿੱਚ ਐਕਸ ਐਕਸਾਈਜ਼ ਐਕਟ ਦੇ ਵਿੱਚ ਜਿਹੜਾ ਇਹ ਦਰਜ ਰਜਿਸਟਰ ਕੀਤਾ ਆ।
ਅੱਗੇ ਜੋ ਫੜੇ ਨੇ ਉਹਨਾਂ ਦੇ
ਸਰ, ਐਡਾ ਵੱਡਾ ਜ਼ਖੀਰਾ ਫੜਿਆ ਜਿਹੜਾ, ਸਰ, ਉਹਦੇ ਸਪਲਾਇਰ ਵੀ ਵੱਡੇ ਹੋਣ ਜਿਹਨਾਂ ਨੂੰ ਸਪਲਾਈ ਕਰਦੇ ਹੋਣਗੇ।
ਹਾਂ, ਉਹ ਵੀ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਜਿੱਥੇ ਇਹ ਸ਼ਰਾਬ ਸਪਲਾਈ ਕਰਦੇ ਸੀਗੇ ਉਹਨਾਂ ਦੀਆਂ ਲਿਸਟਾਂ ਵੀ ਅਸੀਂ ਤਿਆਰ ਕਰਵਾ ਰਹੇ ਹਾਂ, ਉਹਨਾਂ ਦੇ ਖਿਲਾਫ ਵੀ ਪੂਰੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਫੜ ਹੋਏ ਜੀ, ਉਹਨਾਂ ਦੀ ਪਛਾਣ ਹੈ ਜਿਹੜੇ ਦੋ ਫੜੇ?
ਜਿਹੜੇ ਫੜੇ ਗਏ ਨੇ, ਇੱਕ ਤਾਂ ਹੈਗਾ ਰਕੇਸ਼ ਕੁਮਾਰ ਆ, ਦੂਸਰਾ ਹੈਗਾ ਬਲਜੀਤ ਸਿੰਘ, ਇਹ ਉਸੇ ਪਿੰਡ ਦਾ ਰੁੜਕਾ ਕਲਾਂ ਦਾ ਹੀ ਰਹਿਣ ਵਾਲਾ ਔਰ ਇਹਨਾਂ ਦੇ ਨਾਲ ਦਾ ਹੀ ਸਾਥੀ ਆ ਔਰ ਇਹ ਵੀ ਨਾਲ ਹੀ ਉਹਨਾਂ ਦੇ ਕੰਮ ਕਰਦਾ ਹੈ।
ਉਹਨਾਂ ਦੇ ਪੂਰੇ ਨਾਮ ਦਾ ਕੀ ਜਾਣਦੇ ਸੀ ਪਿੰਡ ਜਿਹੜਾ ਬਲਜੀਤ ਸਿੰਘ?
ਇਹ ਛੋਟੇ ਨਾਂ ਤਾਂ ਨਹੀਂ ਇਹਨਾਂ ਨੇ ਦੱਸੇ, ਬਲਜੀਤ ਹੀ ਦੱਸਿਆ ਨੇ ਨਾਂ, ਬਾਕੀ ਵੈਰੀਫਾਈ ਕਰ ਲੈਂਦੇ ਆ ਜੀ ਛੋਟਾ ਨਾਂ ਕੀ ਇਹਨਾਂ ਦਾ।
ਸਰ, ਪਹਿਲਾਂ ਵੀ ਕੋਈ ਮਾਮਲੇ ਇਹਨਾਂ ਦੇ ਹੈਗੇ ਇਹਨਾਂ ਦੇ?
ਪਹਿਲੋਂ ਸੁਖਦੇਵ ਦੇ ਖਿਲਾਫ ਪੰਜ ਮੁਕੱਦਮੇ ਦਰਜ ਆ ਤੇ ਬਹਾਦਰ ਸਿੰਘ ਦੇ ਖਿਲਾਫ ਜਿਹੜੇ ਉਹ ਦੋ ਮੁਕੱਦਮੇ ਪਹਿਲੇ ਦਰਜ ਆ ਐਕਸਾਈਜ਼ ਐਕਟ ਦੇ।
ਕਿੰਨਾ ਰਿਮਾਂਡ ਵਗੈਰਾ ਉਹਨਾਂ ਦਾ ਸੀਗਾ?
ਹਾਂਜੀ, ਇਹਨਾਂ ਦਾ ਇੱਕ ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਆ, ਅੱਜ ਫੇਰ ਦੁਬਾਰਾ ਪੇਸ਼ ਕਰਾਂਗੇ, ਹੋਰ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ, ਅੱਗੋਂ ਤਫਤੀਸ਼ ਕਰਾਂਗੇ ਹੋਰ ਵੀ ਇਹਨਾਂ ਕਿੱਥੇ ਕਿੱਥੇ ਸ਼ਰਾਬ ਵੇਚਦੇ ਨੇ ਔਰ ਕਿੱਥੇ ਕਿੱਥੇ ਇਹ ਕਿੱਥੋਂ ਸਮਾਨ ਲਿਆ ਕੇ ਕੀ ਕੁਛ ਕਰਦੇ ਨੇ।
ਇਹ ਇਹਨਾਂ ਕੋਲ ਵੀ ਕੀ ਲੈਣ ਦੀਆਂ ਤੇ ਗਾਹਕ ਲੈਣ ਦੇ ਜਾਂ ਅੱਗੇ ਫਿਰ ਇਹ- ਇਹ ਜਿੱਦਾਂ ਕੋਈ ਹੈਗੀ ਵਿੱਚ ਉਹਨੂੰ ਵੇਚਦੇ?
ਨਹੀਂ, ਪਹਿਲੋਂ ਤੇ ਇਹਨਾਂ ਦਾ ਇਹ ਟ੍ਰੈਂਡ ਸੀਗਾ ਕਿ ਪਹਿਲੋਂ ਇਹਨਾਂ ਕੋਲ ਗਾਹਕ ਲੈਣ ਆਉਂਦੇ ਸੀਗੇ, ਲੇਕਿਨ ਜਦੋਂ ਅਸੀਂ ਅਸੀਂ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਆ ਉਦੋਂ ਇਹ ਗੁਪਤ ਤੌਰ ਤੇ ਜਿਹੜਾ ਹੈਗਾ ਅੰਦਰੇ ਅੰਦਰ ਹੀ ਸ਼ਰਾਬ ਕੱਢ ਕੇ ਤੇ ਲੋਕਾਂ ਦੇ ਘਰਾਂ ਤੱਕ ਜਿਹੜੀ ਆ ਇਹ ਆਪਣੀ ਸਕੂਟਰੀਆਂ ਦੇ ਰਾਹੀਂ ਸਪਲਾਈ ਕਰਨ ਵਾਸਤੇ ਜਾਂਦੇ ਸੀਗੇ।
ਪਿੱਛੇ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਵੀ ਹੋਈਆਂ, ਇਹ ਇਹ ਵੀ ਉਸੇ ਤਰੀਕੇ ਦੀ ਸ਼ਰਾਬ ਹੈ?
ਇਹ ਅਸੀਂ ਕੈਮੀਕਲ ਐਗਜ਼ਾਮੀਨਰ ਨੂੰ ਭੇਜਦੇ ਆ, ਉਹ 'ਚੋਂ ਰਿਜ਼ਲਟ ਆਵੇਗਾ। ਜੇ ਅਸੀਂ ਧਾਰਾ ਲਾ ਦਿੱਤੀਆਂ ਨੇ ਜ਼ਹਿਰੀਲੀ ਸ਼ਰਾਬ ਦੀਆਂ, ਲੇਕਿਨ ਜੋ ਰਿਜ਼ਲਟ ਆਏਗਾ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਇਸ
ਇਹ ਸੁਣਿਆ ਤੇ ਇਦਾਂ ਹੀ ਆ ਵੀ ਇਹ ਸ਼ੁਰੂ ਤੋਂ ਹੀ ਇਹ ਕੰਮ ਕਰਦੇ ਨੇ, ਫੜੇ ਵੀ ਜਾਂਦੇ ਨੇ, ਪਰਚੇ ਵੀ ਦਰਜ ਹੁੰਦੇ ਨੇ, ਪਰ ਐਰਕਾ ਇਹਨੂੰ ਚੰਗੀ ਵਧੀਆ ਢੰਗ ਨਾਲ ਅਸੀਂ ਨੱਥ ਪਾਈ ਆ, ਬਿਲਕੁਲ ਇਹ ਕੰਮ ਰੁੜਕਾ ਕਲਾਂ ਨਹੀਂ ਚੱਲਣ ਦੇਵਾਂਗੇ।